ਸਤਿ ਸ਼੍ਰੀ ਅਕਾਲ ਜੀ ਮੈਂ ਸ਼ਰਮਾ ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਡ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ 13 ਫਰਵਰੀ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤਾਂ ਇਸ ਕਿਸਾਨ ਅੰਦੋਲਨ 2 ਨੂੰ ਹੁਣ 13 ਮਈ ਨੂੰ 3 ਮਹੀਨਿਆਂ ਦਾ ਸਮਾਂ ਪੂਰਾ ਹੋਣ ਜਾ ਰਿਹਾ ਪਰ ਇਹਨਾਂ 3 ਮਹੀਨਿਆਂ ਦੌਰਾਨ ਤੁਹਾਨੂੰ ਦੱਸ ਦਈਏ ਕਿ ਹੁਣ ਤੱਕ 19 ਕਿਸਾਨ ਇਸ ਅੰਦੋਲਨ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ ਲਿਸਟ ਜਾਰੀ ਹੋਈ ਹੈ ਮੋਰਚੇ ਦੇ ਵੱਲੋਂ ਹੀ ਸਾਰੀ ਅੰਕੜਿਆਂ ਸਮੇਤ ਲਿਸਟ ਜਾਰੀ ਕੀਤੀ ਗਈ ਹੈ ਕਿ ਹੁਣ ਤੱਕ 19 ਕਿਸਾਨਾਂ ਦੀ ਮੌਤ ਹੋ ਚੁੱਕੀ ਹੈ ਇਸ ਕਿਸਾਨੀ ਅੰਦੋਲਨ ਪਾਰਟ 2 ਦੇ ਦੌਰਾਨ ਤਾਂ ਇਨ੍ਹਾਂ ਕਿਸਾਨਾਂ ਦੇ ਵਿੱਚ ਇਨ੍ਹਾਂ ਮ੍ਰਿਤਕ ਕਿਸਾਨਾਂ ਦੇ ਵਿੱਚ ਇੱਕ ਮਹਿਲਾ ਕਿਸਾਨ ਵੀ ਸ਼ਾਮਿਲ ਹੈ ਤਾਂ ਅੰਕੜਿਆਂ ਸਮੇਤ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ ਮੋਰਚੇ ਦੇ ਵੱਲੋਂ ਉਹਨਾਂ ਦੇ ਤੁਹਾਨੂੰ ਅੰਕੜਿਆਂ ਸਮੇਤ ਨਾਂ ਨੇ ਜਿਹੜੇ ਕਿਸਾਨਾਂ ਦੇ ਉਸ ਸਮੇਤ ਜੋ ਕਿ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਾ ਕਿ ਹੁਣ ਤੱਕ ਕਿਹੜੇ-ਕਿਹੜੇ ਕਿਸਾਨ ਆਪਣੀ ਇਸ ਕਿਸਾਨੀ ਅੰਦੋਲਨ ਪਾਰਟ 2 ਦੌਰਾਨ ਆਪਣੀ ਜਾਨ ਗਵਾ ਚੁੱਕੇ ਨੇ ਤਾਂ ਸਭ ਤੋਂ ਪਹਿਲਾਂ ਗਿਆਨ ਸਿੰਘ 16 ਫਰਵਰੀ ਨੂੰ ਗਿਆਨ ਸਿੰਘ ਨੇ ਇਸ ਕਿਸਾਨੀ ਅੰਦੋਲਨ ਦੌਰਾਨ ਆਪਣੀ ਜਾਨ ਗਵਾਈ ਤਾਂ ਉਸ ਤੋਂ ਬਾਅਦ 18 ਫਰਵਰੀ ਨੂੰ ਮਨਜੀਤ ਸਿੰਘ ਜਿਨ੍ਹਾਂ ਦੀ ਉਮਰ 70 ਸਾਲ ਸੀ 18 ਫਰਵਰੀ ਨੂੰ ਨਰਿੰਦਰਪਾਲ ਸਿੰਘ ਅਤੇ 21 ਫਰਵਰੀ ਨੂੰ ਸ਼ੁਭਕਰਨ ਸਿੰਘ ਜਿਸ ਦੀ ਕੀ ਉਮਰ ਮਹਿਸਬੀ 21 ਸਾਲ ਦੇ ਕਰੀਬ ਸੀ ਉਸ ਤੋਂ ਬਾਅਦ 22 ਫਰਵਰੀ ਨੂੰ ਦਰਸ਼ਨ ਸਿੰਘ 24 ਫਰਵਰੀ ਨੂੰ ਗੁਰਜੰਟ ਸਿੰਘ 27 ਫਰਵਰੀ ਨੂੰ ਕਰਨੈਲ ਸਿੰਘ ਅਤੇ 11 ਮਾਰਚ ਨੂੰ ਬਲਦੇਵ ਸਿੰਘ 13 ਮਾਰਚ ਜੀਰਾ ਸਿੰਘ 18 ਮਾਰਚ ਨੂੰ ਬਲਕਾਰ ਸਿੰਘ ਸਨੋਫ ਕੁੰਨਨ ਸਿੰਘ ਫਿਰ ਤੋਂ ਬਾਹ ਤਹਿਲ ਸਿੰਘ 18 ਮਾਰਚ ਨੂੰ ਪੀਸ਼ਨ ਸਿੰਘ 26 ਮਾਰਚ ਨੂੰ ਸ਼ੇਰ ਸਿੰਘ ਅਤੇ 29 ਮਾਰਚ ਨੂੰ ਮਿੱਠੂ ਸਿੰਘ ਤੇ 31 ਮਾਰਚ ਨੂੰ ਦਇਆ ਸਿੰਘ ਨੇ ਆਪਣੀ ਇਸ ਕਿਸਾਨੀ ਅੰਦੋਲਨ ਮੋਰਚੇ ਦੌਰਾਨ ਜਾਨ ਗਵਾਈ ਤਾਂ ਉਸ ਤੋਂ ਬਾਅਦ ਵੀ ਮੇਜਰ ਸਿੰਘ, RAM ਮੋਤੀ, ਸੁਰਿੰਦਰਪਾਲ ਸਿੰਘ ਅਤੇ ਬੀਬੀ ਬਲਵਿੰਦਰ ਕੌਰ ਬੀਬੀ ਬਲਵਿੰਦਰ ਕੌਰ ਪਹਿਲੀ ਕਿਸਾਨ ਮੈਲਾ ਜਿਸ ਨੇ ਕਿ ਕਿਸਾਨੀ ਅੰਦੋਲਨ 파ਟ 2 ਦੌਰਾਨ ਆਪਣੀ ਜਾਨ ਗਵਾਈ ਹੈ ਤਾਂ ਦੱਸਦੇ ਕਿ ਹੁਣ ਤੱਕ 19 ਕਿਸਾਨਾਂ ਦੀ ਮੌਤ ਹੋ ਚੁੱਕੀ ਹੈ ਇਸ ਮੋਰਚੇ ਦੌਰਾਨ ਤਾਂ ਅਜੇ ਵੀ ਇਹ ਮੋਰਚਾ ਸ਼ੰਭੂ ਅਤੇ ਖਨੋਰੀ ਬਾਰਡਰ ਤੇ ਲੱਗਿਆ ਹੋਇਆ ਡਟੇ ਹੋਏ ਨੇ ਕਿਸਾਨ ਦਿਨ ਰਾਤ ਉੱਥੇ ਹੀ ਬੈਠੇ ਨੇ ਅਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜੋ ਕਿ ਮੰਗ ਕਰ ਰਹੇ ਨੇ ਕਿ ਜੋ ਤੱਕ ਉਹਨਾਂ ਦੀਆਂ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਜੋ ਤੱਕ ਪੂਰੀਆਂ ਨਹੀਂ ਹੁੰਦੀਆਂ ਤਾਂ ਉਦੋਂ ਤੱਕ ਉਹ ਉਥੋਂ ਨਹੀਂ ਹਿੱਲਣ ਵਾਲੇ ਤਾਂ ਹੁਣ ਤੱਕ 19 ਕਿਸਾਨਾਂ ਦੀ ਮੌਤ ਹੋ ਚੁੱਕੀ ਹੈ ਜਿਨ੍ਹਾਂ ਦੇ ਵਿੱਚ ਇੱਕ ਕਿਸਾਨ ਮਹਿਲਾ ਵੀ ਸ਼ਾਮਿਲ ਹੈ ਤਾਂ 19 ਕਿਸਾਨਾਂ ਦੀ ਜੋ ਕਿ ਤੁਹਾਨੂੰ ਜਾਣਕਾਰੀ ਵੀ ਦਿੱਤੀ ਹੈ ਕਿ ਕਿਹੜੇ-ਕਿਹੜੇ ਕਿਸਾਨ ਨੇ ਕਦੋਂ-ਕਦੋਂ ਆਪਣੀ ਜਾਨ ਗੁਵਾਈ ਦੇਖਦੇ ਰਹੋ ਚਰਦੀਕਲਾ ਟਾਈਮ ਟੀਵੀ ਧੰਨਵਾਦ